ਇਹ ਪੱਤਰਕਾਰ ਮਿਲਣੀ ਵਿਰਾਟ ਸਾਹਿਬ ਸ਼ੁਰੂ ਕਰਨ ਤੋਂ ਪਹਿਲੇ ਮੈਂ ਇੱਕ ਵਾਰ ਸਾਰਿਆਂ ਦਾ ਪਰਿਚੇਅ ਕਰਾ ਦੂੰਗਾ ਬੇਰਨਾਤ ਸੱਜੇ ਪਾਸੇ ਬੈਠੇ ਨੇ ਦੀਪਦੀਲੋਂ ਜੀ ਨਿਆ ਗੋਂ ਤੋਂ ਨੇ ਉਗੇ ਸਮਾਜ ਸੇਵਕ ਨੇ ਸਾਡੇ ਭਾਜਪਾ ਦੇ ਨੇਤਾ ਨੇ ਨਾਲ ਬੈਠੇ ਨੇ ਸੁਵਿੰਦਰ ਕੌਲ ਸੁਵਿੰਦਰ ਬੱਬਲ ਕੋਸ਼ਿਸ਼ ਸੁਵਿੰਦਰ ਕੋਸ਼ਿਸ਼ ਬੱਬਲ ਅਸੀਂ ਬੱਬਲ ਦੇ ਨਾਂ ਤੇ ਜਾਣਦੇ ਹਾਂ ਤੇ ਕਾਫੀ ਮਸ਼ਹੂਰ ਨੇ ਔਰ ਨਿਆ ਗੋਂ ਤੇ ਜੰਪਲ ਨੇ ਮਤਲਬ ਇਹਨਾਂ ਦਾ ਜਿਹੜਾ ਪਰਿਵਾਰ ਹੈ ਨਿਆ ਗੋਂ ਪਿੰਡ ਦਾ ਪਰਿਵਾਰ ਹੈਗਾ ਹੈ ਨਾਲ ਪ੍ਰਮੋਚੀ ਨੇ ਆਬੀਓਥੇ 파ਸ਼ਦ ਨੇ ਔਰ ਨਾਲ ਬਬਲੂ ਕੋਰੀ ਜੀ 파ਸ਼ਦ ਨੇ ਗਿਆਨ ਜੀ ਉਥੇ ਮਿਥਾਂਚਲ ਸਭਾ ਹੈ ਉਦੇ ਮਿਥਾਂਚਲ ਛੱਡ ਪੂਜਾ ਸਭਾ ਹੈ ਉਦੇ ਪ੍ਰਧਾਨ ਨੇ ਸੁਸ਼ੀਲ ਰੋਹਿਲਾ ਜੀ ਤੁਸੀਂ ਗਊ ਸੇਵਾ ਦੇ ਸਾਡੇ ਪ੍ਰਮੁਖ ਨੇ ਅਤਲ ਅਰੋੜਾ ਜੀ ਔਰ ਅਥੇ ਭਾਈ ਸਾਹਿਬ ਦਿਨੇਸ਼ ਜੀ ਅੱਜ ਦਾ ਜਿਹੜਾ ਸਾਡਾ ਮੁੱਦਾ ਹੈ ਉਹ ਆਮ ਜਨਤਾ ਨਾਲ ਜਿਹੜਾ ਮੁੱਦਾ ਹੈ ਔਰ ਪੰਜਾਬ ਸਰਕਾਰ ਵੱਲੋਂ ਇੱਕ ਨਿਰਣੇ ਹੋਣ ਜਾ ਰਿਹਾ ਹੈ ਜਿਦੇ ਕਰਕੇ ਲਗਭਗ 1.5 ਤੋਂ 2 ਲੱਖ ਲੋਕਾਂ ਦੇ ਉੱਪਰ ਅਸਰ ਆਏਗਾ ਔਰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ 50 ਹਜ਼ਾਰ ਤੋਂ ਲੱਖ ਦੇ ਕਰੀਬ ਜਿਹੜੇ ਘਰ ਨੇ ਉਹਨਾਂ ਦੇ ਉੱਪਰ ਵੀ ਜੜੀ ਉਹਦੀ ਆਂਚ ਆਏਗੀ ਆਂਚ ਆ ਸਕਦੀ ਹੈ ਉਹਨੂੰ ਰੈਗੂਲੇਸ਼ਨ ਦੇ ਮਾਮਲੇ 'ਚ ਔਰ ਆਂਚ ਆ ਸਕਦੀ ਨੂੰ ਤੋੜਨ ਦੇ ਮਾਮਲੇ 'ਚ ਸਰਕਾਰਾਂ ਜੜੀਆਂ ਹੁੰਦੀਆਂ ਨੇ ਇਹ ਸਰਕਾਰਾਂ ਜਿਹੜੇ ਸੂਬੇ ਦੇ ਵਸਨੀਕ ਆ ਜਾਂ ਦੇਸ਼ ਦੇ ਵਸਨੀਕ ਆ ਉਹਨਾਂ ਦੇ ਭਲਾਈ ਵਾਸਤੇ ਉਹਨਾਂ ਦੀ ਜ਼ਿੰਦਗੀ ਚ ਸੁਖਾਵਾਂ ਮਾਹੌਲ ਖੜਾ ਕਰਨ ਵਾਸਤੇ ਔਰ ਉਹਨਾਂ ਦਾ ਜਿਹੜੀ ਜ਼ਿੰਦਗੀ ਹੈ ਚਾਹ ਪੜ੍ਹਾਈ ਹੈ ਚਾਹ ਹੈਲਥ ਹੈ ਸਭ ਚਿੰਤਾ ਕਰਨ ਵਾਸਤੇ ਹੁੰਦੀ ਹੈ ਪਰ ਸਰਕਾਰ ਇਸ ਵਾਸਤੇ ਨਹੀਂ ਹੁੰਦੀ ਕਿ ਜਿਹੜੇ ਬਸੇ ਹੋਏ ਪਿੰਡ ਨੇ ਜਿਹੜੇ ਹੋਏ ਬਸੇ ਹੋਏ ਸ਼ਹਿਰ ਨੇ ਉਹ ਕੋਈ ਹੈ ਜਿਹੜਾ ਨਿਰਣ ਕਰਨ ਜਿਸ ਤੋਂ ਉਜੜ ਜਾਣ ਪੰਜਾਬ ਸਰਕਾਰ ਦਾ ਇੱਕ ਵਿਭਾਗ ਵਾਈਲਡ ਲਾਈਫ ਡਿਪਾਰਟਮੈਂਟ ਵਾਈਲਡ ਲਾਈਫ ਫੋਰੈਸਟ ਬਨ ਵਿਭਾਗ ਜਿਹਨੂੰ ਕਹਿੰਦੇ ਆ ਬਨ ਜੀਵ ਜੰਤੂ ਵਿਭਾਗ ਇਹਨਾਂ ਨੇ ਇੱਕ ਪ੍ਰੋਪੋਜ਼ਲ ਪੰਜਾਬ ਸਰਕਾਰ ਨੂੰ ਫਾਰਵਰਡ ਕੀਤੀ ਹੈ ਜਿਹੜੀ ਚੋਣਾਂ ਖਤਮ ਹੋਣ ਤੇ ਪੋਲਿੰਗ ਤੋਂ ਬਾਅਦ ਕੈਬਨਿਟ ਦੀ ਅਪਰੂਵਲ ਵਾਸਤੇ ਗਈ ਹੈ ਜਿਹਦੇ ਅਨੁਸਾਰ ਇੱਕ ਸੁਖਣਾ ਵਾਈਲਡ ਲਾਈਫ ਸੈਂਚਰੀ ਹੈ ਜਿਹੜੀ ਮਾਨਵ ਨਿਰਮਿਤ ਵਾਈਲਡਲਾਈਫ ਸੈਂਚਰੀ ਹੈ ਉਹਦਾ ਦਾਇਰਾ ਜਿਹੜਾ ਉਸ ਦੇ ਆਸ-ਪਾਸ ਜਿਹੜਾ ਹੈਗਾ ਇੱਕ ਇਸ ਐਸ ਜੈਟ ਬੰਦਾ ਹੈ ਇਕੋ ਸੈਂਸਿਟਿਵ ਜ਼ੋਨ ਬੰਦਾ ਹੈ ਉਹਦਾ ਦਾਇਰਾ ਜਿਹੜਾ ਹੈ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰਨ ਦੀ ਪ੍ਰਪੋਜ਼ਲ ਰੱਖੀ ਹੈ ਇਕੋ ਸੈਂਸਿਟਿਵ ਜ਼ੋਨ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਇਹਦਾ ਭਾਵ ਹੈ ਉਹਦੇ ਅੰਦਰ ਕਾਉਂਸਲ ਜਿਹੜਾ ਸਾਡੇ ਪੰਜਾਬ ਅਸੈਂਬਲੀ ਦੇ ਪਿਛਲੇ ਪਾਸੇ ਆਉਂਦਾ ਹੈ ਉਹ ਪੂਰਾ ਕਵਰ ਹੋ ਜਾਊਗਾ ਨਿਆ گاؤں ਖਰੋ ਹੋ ਜਾਊਗਾ ਨਿਆਗੋ ਮਿਊਨਿਸਪੈਲਿਟੀ ਚ ਕਰੋੜਾ ਨਾਡਾ ਪਿੰਡ ਆਂਦੇ ਨੇ ਉਹ ਕਵਰ ਹੋ ਜਾਊਗਾ ਤੇ ਨਿਊ ਚੰਡੀਗੜ੍ਹ ਦਾ ਮਨੋਰ ਸਿੰਘ ਵਾਲੀ ਸਿਟੀ ਜਿਹੜਾ ਨੇੜੇ ਵਾਲੇ ਤਰ ਹੈਗਾ ਚੰਡੀਗੜ੍ਹ ਨਾਲ ਲੱਗ ਲਾਕਾ ਉਹ ਵੀ ਇਸ ਦੇ ਵਿੱਚ ਕਵਰ ਹੋ ਜਾਊਗਾ ਇਹਦਾ ਮਤਲਬ ਇਹ ਹੋਇਆ ਜੇ ਇਕੋ ਸੈਂਸਿਟਿਵ ਜ਼ੋਨ ਇਹਨਾਂ ਨੇ 3 ਕਿਲੋਮੀਟਰ ਦਾ ਸੁਖਨਾ ਵਾਈਲਡਲਾਈਫ ਸੈਂਚੂਰੀ ਡਿਕਲੇਅਰ ਕਰਤਾ ਤੇਦਾ ਮਤਲਬ ਕਿ ਇਸ ਇਲਾਕੇ ਦੇ ਅੰਦਰ ਲੋਕਾਂ ਵਾਸਤੇ ਔਖੜਾ ਸ਼ੁਰੂ ਹੋ ਜਾਣ ਗਿਆ ਲੋਕਾਂ ਦੀਆਂ ਜ਼ਿੰਦਗੀ ਦੇ ਅੰਦਰ ਬਹੁਤ ਵੱਡੀ ਮੁਸੀਬਤਾਂ ਸ਼ੁਰੂ ਹੋ ਜਾਣ ਗਿਆ ਔਰ ਸ਼ਾਇਦ ਲੋਕਾਂ ਦੇ ਕੱਲ ਤੋੜਨ ਤੱਕ ਦੀ ਨੌਬਤ ਆ ਜਾਏਗੀ ਹੁਣ ਦੋਸਤੋ ਇੱਥੇ ਇੱਕ ਗੱਲ ਸਮਝਣ ਵਾਲੀ ਹੈ ਬੀ ਸੁਖਨਾ ਵਾਈਲਡਲਾਈਫ ਸੈਂਚੁਰੀ ਕੀ ਹੈ ਹੁਣ ਜੇ ਅਸੀਂ ਗੱਲ ਕਰਾਂਗੇ ਸੁਖਨਾ ਵਾਈਲਡਲਾਈਫ ਸੈਂਚੁਰੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਉਸ ਤੋਂ ਪਹਿਲੇ ਪੰਜਾਬ ਸਰਕਾਰ ਕਿਉਂ 100 ਮੀਟਰ ਤੋਂ 3 ਕਿਲੋਮੀਟਰ ਦੀ ਗੱਲ ਤਾਂ ਇਹਦੇ ਉੱਪਰ ਵੀ ਚਾਨਣਾ ਪਾਣਾ ਚਾਹੁੰਦਾ ਪਿਛਲੇ 10 ਸਾਲ ਤੋਂ ਲਗਾਤਾਰ ਪੰਜਾਬ ਸਰਕਾਰ ਦਾ ਵਾਈਲਡਲਾਈਫ ਡਿਪਾਰਟਮੈਂਟ ਜਿਹੜਾ ਹੈਗਾ ਫੋਰੈਸਟ ਡਿਪਾਰਟਮੈਂਟ ਹੈ ਲਗਾਤਾਰ ਕਹਿ ਰਿਹਾ ਕਿ ਸੁਖਨਾ ਇਕੋ ਸੈਂਸਿਟਿਵ ਜ਼ੋਨ ਜਿਹੜਾ ਹੈ 10 ਕਿਲੋਮੀਟਰ 300 ਮੀਟਰ ਦਾ ਹੋਣਾ ਚਾਹੀਦਾ ਇਹ ਕਾਗਜ਼ੀ ਬੋਲਦੇ ਨੇ ਇਹ ਪੰਜਾਬ ਸਰਕਾਰ ਦੇ ਜਿਹੜੇ ਕਾਗਜ਼ ਨੇ ਵਾਈਲਡਲਾਈਫ ਡਿਪਾਰਟਮੈਂਟ ਦੇ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਦਿੱਤੇ ਆ ਕੇਂਦਰ ਸਰਕਾਰ ਨੂੰ ਭੇਜੇ ਨੇ ਕਈ ਜਗ੍ਹਾ ਉਹਦੇ ਮਲਟੀਪਲ ਯੂਜ਼ ਹੋ ਰਿਹਾ ਸਮ ਜਗ੍ਹਾ 10 ਸਾਲ ਤੋਂ ਲਗਾਤਾਰ ਉਹ ਕਹਿ ਰਹੇ ਨੇ ਕਿ 100 ਮੀਟਰ ਇਹਦੀ ਦਾਇਰਾ ਹੋਣਾ ਚਾਹੀਦਾ ਤੇ ਅੱਜ ਯਕਦਮ ਹੈ ਇੱਕ ਕਿਸੇ ਅਫਸਰ ਨੇ ਜਾਗ ਪਿਆ ਅਫਸਰ ਦਾ ਨਾਂ ਨਹੀਂ ਲਵਾਂਗਾ ਮੈਂ ਪਰ ਅਫਸਰ ਪੰਗੇ ਪਾਉਣ ਨੂੰ ਬਹੁਮਸ਼ੂਰ ਹੈ ਔਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਪ੍ਰਤੀ ਜਿਹੜਾ ਹੈ ਉਹਦੀ ਨਜ਼ਰ ਟੇਢੀ ਰਹਿੰਦੀ ਹੈ ਉਸ ਅਫਸਰ ਨੇ ਜਾਂਦੇ ਜਾਂਦੇ ਪ੍ਰੋਪੋਜ਼ਲ ਬਣਾ ਗਿਆ ਤੇ 100 ਮੀਟਰ ਤੋਂ 3 ਕਿਲੋਮੀਟਰ ਕਰ ਗਿਆ ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਸਟੈਂਡ 10 ਸਾਲ ਲੈ ਕੇ ਰੱਖਿਆ ਜਿਹੜਾ ਸਟੈਂਡ ਤੁਸੀਂ ਕੇਂਦਰ ਸਰਕਾਰ ਅੱਗੇ ਵੀ ਰੱਖਿਆ ਕੋਰਟਾਂ 'ਚ ਵੀ ਲਗ ਲਾ ਮਾਮਲੇ ਤੁਸੀਂ ਰੱਖਿਆ ਤੁਸੀਂ ਉਹ ਜਿਹੜਾ ਸਟੈਂਡ ਹੈਗਾ ਉਸ ਤੇ ਕਾਇਮ ਰੋ ਤੇ 100 ਮੀਟਰ ਤੇ ਰੱਖੋ ਇਹਨੂੰ 3 ਕਿਲੋਮੀਟਰ ਨਾ ਕਰੋ ਜੇ 3 ਕਿਲੋਮੀਟਰ ਹੋ ਗਿਆ ਕਾਉਂਸਲ ਨਾਡਾ ਕਰੋਰਾ ਨਿਆ گاؤں ਇੱਥੇ ਦੇ ਘੱਟ 2 ਸਵਾ ਦੋ ਲੱਖ ਲੋਕ ਰਹਿੰਦੇ ਨੇ ਇਹਨਾਂ ਦੇ ਘਰ ਤੋੜਨ ਦੀ ਟੁੱਟਣ ਦੀ ਨੌਬਤ ਆ ਜਾਏਗੀ ਜਿਹੜਾ ਨਿਊ ਚੰਡੀਗੜ੍ਹ ਅਸੀਂ ਬਣਾਇਆ ਹੈ ਬੜੇ ਪਲੈਨਿੰਗ ਨਾਲ ਬਣਾਇਆ ਹੈ ਉਹਦੇ ਉੱਪਰ ਵੀ ਦੀ ਆਂਚ ਆ ਜਾਏਗੀ ਕੱਲੇ ਘਰਾਂ ਤੇ ਆਂਚ ਨਹੀਂ ਆਏਗੀ ਦੁਕਾਨਾਂ ਤੇ ਆਏਗੀ ਹੋਟਲਾਂ ਤੇ ਆਏਗੀ ਛੋਟੇ ਛੋਟੇ ਹਸਪੀਟਲ ਬਣਿਆ ਨਾ ਤੇ ਆਏਗੀ ਹਰ ਚੀਜ਼ ਦੇ ਉੱਪਰ ਜਿਹੜੀ ਹੈ ਹੁਣ ਮੈਂ ਸੁਖਨਾ ਦੇ ਉੱਪਰ ਆਣਾ ਜੀ ਸੁਖਨਾ ਵਾਈਲਡਲਾਈਫ ਸੈਂਚਰੀ ਦੇ ਉੱਪਰ ਆਣਾ ਸੁਖਨਾ ਵਾਈਲਡਲਾਈਫ ਸੈਂਚਰੀ ਕੀ ਹੈ ਸੁਖਨਾ ਵਾਈਲਡਲਾਈਫ ਸੈਂਚਰੀ ਜਿਹੜੀ ਹੈ ਮਾਨਵ ਨਿਰਮਿਤ ਵਾਈਲਡਲਾਈਫ ਸੈਂਚਰੀ ਹੈ ਕਿਉਂਕਿ ਲੇਕ ਜਿਹੜੀ ਹੈਗੀ ਹੈ ਕਿ ਚੰਡੀਗੜ੍ਹ ਦੀ ਲੇਕ ਚੰਡੀਗੜ੍ਹ ਰਾਜस्तानी ਬਣਨ ਤੋਂ ਬਾਅਦ ਬਣਾਈਗੀ ਤੇ ਲੇਕ ਦੇ ਆਸ-ਪਾਸ ਸੁਖਨਾ ਲੇਕ ਦੇ ਆਸ-ਪਾਸ ਸੁਖਨਾ ਵਾਈਲਡਲਾਈਫ ਸੈਂਚਰੀ ਹੋਗੀ ਪਹਿਲੇ ਦੱਸੀ ਕਿ ਨਹੀਂ ਹੁਣ ਚਾ ਸੁਖਨਾ ਵਾਈਲਡਲਾਈਫ ਸੈਂਚਰੀ ਹੈ ਉਸ ਤੋਂ ਪਹਿਲੇ ਤਾਂ ਨਿਆਗੌਂ ਪਿੰ ਉਸ ਤੋਂ ਪਹਿਲੇ ਕਾਂਸਲ ਪਿੰਡ ਸੀਗਾ ਉਸ ਤੋਂ ਪਹਿਲੇ ਕਰੋੜਾ ਨਾਟਾ ਪਿੰਡ ਸੀਗੇ ਉਸ ਤੋਂ ਪਹਿਲੇ ਨਿਊ ਚੰਡੀਗੜ੍ਹ ਦੇ ਪਿੰਡ ਸੀਗੇ ਤੇ ਜਿਹੜੇ ਪਹਿਲੇ ਸੀਗੇ ਤੁਸੀਂ ਇਸ ਕਰਕੇ ਉਹਨਾਂ ਤੇ ਖਤਰਾ ਤਾਂ ਨਹੀਂ ਪਾ ਸਕਦੇ ਹੁਣ ਸਰਕਾਰ ਦੇ ਕੋਲ ਕਾਨੂੰਨ ਹੈਗਾ ਵਾਈਲਡਲਾਈਫ ਸੈਂਚਰੀ ਦੀ ਜਿਹੜੀ ਦਾਇਰਾ ਹੈ ਇਹ 100 ਮੀਟਰ ਵੀ ਰੱਖ ਸਕਦੀ ਹੈ ਇਹ 200 ਮੀਟਰ ਵੀ ਰੱਖ ਸਕਦੀ ਹੈ ਇਹ 5 ਕਿਲੋਮੀਟਰ ਵੀ ਰੱਖ ਸਕਦੀ ਹੈ ਦੇਸ਼ ਦੇ ਅੰਦਰ ਇਹੋ ਜਿਹੇ ਕਈ ਵੱਡੇ ਉਦਾਹਰਣ ਨੇ ਜਿੱਥੇ ਵਾਈਲਡਲਾਈਫ ਸੈਂਚਰੀ ਦੇ 0 ਮੀਟਰ ਤੇ ਵੀ ਰੱਖੀ ਇਕੋ ਸੈਂਸਿਟਿਵ ਜ਼ੋਨ ਰੱਖਿਆ ਗਿਆ ਹੈ ਇਕੋ ਸੈਂਸਿਟਿਵ ਜ਼ੋਨ ਜਿਹੜਾ 0 ਮੀਟਰ ਤੇ ਰੱਖਿਆ ਗਿਆ ਪੰਜਾਬ ਸਰਕਾਰ ਨੇ 12 ਵਾਈਲਡਲਾਈਫ ਸੈਂਚਰੀਜ਼ ਪੰਜਾਬ ਤੇ ਅਨਾਉਂਸ ਕੀਤੀਆਂ ਹੋਈਆਂ ਉਹਨਾਂ ਵਾਈਲਡਲਾਈਫ 12 ਵਾਈਲਡਲਾਈਫ ਸੈਂਚਰੀਜ਼ ਜਿਹੜੀਆਂ ਸਾਰਿਆਂ ਦੇ ਅੰਦਰ 100 ਮੀਟਰ ਦਾ ਦਾਇਰਾ ਹੈ ਇਕੋ ਸੈਂਸਿਟਿਵ ਜ਼ੋਨ ਦਾ ਜਿਵੇਂ ਪਟਿਆਲਾ ਚ ਹੈਗੀ ਹੈ ਵੀਰ ਦੁਸਾਂਜ ਫਿਰੋਜ਼ਪੁਰ ਚ ਹੈਗੀ ਹੈ ਅਬੋਰ ਵਾਈਲਡਲਾਈਫ ਸੈਂਚਰੀ ਕਹਿੰਦੇ ਆ ਪਟਿਆਲਾ ਚ ਇੱਕ ਹੋਰ ਹੈਗੀ ਹੈ ਵੀਰ ਪਾਸੋਂ ਵੀਰ ਮੋਤੀ ਬਾਗ ਵੀਰ ਅਸ਼ਵਨ ਵੀਰ ਗੁਰਦਿਆਲਪੁਰਾ ਕਠਲੌਰ ਕੁਸ਼ਲਿਆ ਤਖਣੀ ਰਹਿਮਪੁਰ ਵੀਰਮਹੈਸ ਨੰਗਲ ਹਰੀਕੇ ਜੰਜਰ ਮਲੇ 13 ਇਹਨਾਂ ਦੀ ਵਾਈਲਡ ਲਾਈਫ ਸੈਂਚਰੀ ਪੰਜਾਬ ਸਰਕਾਰ ਦੀਆਂ ਜਿਹਦੇ 100 ਮੀਟਰ ਦਾ ਦਾਇਰਾ ਇਹਨਾਂ ਰੱਖਿਆ ਤੇ ਜੇ ਉੱਥੇ 100 ਮੀਟਰ ਦਾ ਦਾਇਰਾ ਰੱਖਿਆ ਤੇ ਫਿਰ ਜਿਹੜਾ ਹੈਗਾ ਤੁਸੀਂ ਕਾਉਂਸਲ ਨਿਆਗਾਉ ਨਾਡਾ ਕਰੋੜਾ ਨਿਊ ਚੰਡੀਗੜ੍ਹ ਦੇ ਨਾਲ ਕਿਉਂ ਵਿਤਕਰਾ ਕਰਦੇ ਹੋ ਇਹ ਵਿਤਕਰਾ ਉਸ ਵਾਈਲਡ ਲਾਈਫ ਵਾਸਤੇ ਕਰ ਰਹੇ ਹੋ ਜਿਹੜੀ ਮਾਨਵ ਨਿਰਮਤਾ ਜਿਹੜੀ ਇਹਨਾਂ ਪਿੰਡਾਂ ਦੇ ਵਸਣ ਤੋਂ ਪਹਿਲੇ ਇਹਨਾਂ ਪਿੰਡਾਂ ਦੇ ਹੋਂਦ ਤੋਂ ਆਨ ਤੋਂ ਬਾਅਦ ਜਿਹੜੀ ਹੈ ਉਹ ਵਾਈਲਡਲਾਈਫ ਸੈਂਚਰੀ ਬਣੀ ਹੈ ਦੇਰਾਦੂਨ ਇੱਕ ਇੱਕ ਦੇਰਾਦੂਨ ਸਾਡਾ ਸਰਕਾਰੀ ਮਹਿਕਮਾ ਹੈ ਔਰ ਉਸ ਦੇਰਾਦੂਨ ਦੇ ਜਿਹੜੇ ਸਰਕਾਰੀ ਮਹਿਕਮੇ ਦੇ ਜਿਹੜੀ ਰਿਪੋਰਟ ਹੈ ਉਸ ਇੱਕ ਇੰਸਟੀਚਿਊਟ ਹੈ ਉਹ ਗਵਰਨਮੈਂਟ ਆਫ ਇੰਡੀਆ ਉਹਦੀ ਰਿਪੋਰਟ ਨੂੰ ਮਾਨਤਾ ਦਿੰਦੀ ਹੈ ਦੇਰਾਦੂਨ ਕੁਛ ਇਸ ਨਾਮ ਹੋਗਾ ਉਹ ਉਦੀ ਰਿਪੋਰਟ ਵੀ ਇਹ ਕਹਿੰਦੀ ਹੈ ਕਿ 100 ਮੀਟਰ ਦਾ ਦਾਇਰਾ ਇਹਦਾ ਹੋਣਾ ਚਾਹੀਦਾ 100 ਮੀਟਰ ਤੋਂ ਵੱਧ ਦਾਇਰਾ ਨਹੀਂ ਰੱਖਣਾ ਚਾਹੀਦਾ ਤੁਹਾਨੂੰ ਪਤਾ ਹੈ ਪਤਨ ਕਿਸੇ ਨੂੰ ਪਤਾ ਕਿ ਨਹੀਂ ਪਤਾ ਨਿਆ گاؤں ਜਿਹੜਾ ਹੈਗਾ 1753 ਦੀ ਦੀ ਲਾਸਟ ਜਿਹੜੀ ਹੈ ਲਾਸਟ ਤੋਂ ਲਾਸਟ ਜਿਹੜੀ ਹੈ ਮਤਲਬ ਜਿਹੜੀ ਬਹੁਤ ਪਹਿਲੇ ਚਲੇ ਜਾਓ ਉਹਦੀ ਐਗਜ਼ਿਸਟੈਂਸੀ ਸਾਡੇ ਕੋਲ ਏਵਿਡੈਂਸ ਹੁੰਦਾ ਹੈ ਇਸੇ ਗੁਰੂ ਮਹਾਰਾਜ ਦੀ ਫੌਜਾਂ ਆੜੀਆਂ ਸੀਗੀਆਂ ਇੱਥੇ ਉਹਨਾਂ ਨੇ ਆਰਾਮ ਕੀਤਾ ਇੱਥੇ ਕਈ ਦਿਨ ਰਹੇ ਇਹਦਾ ਵੀ ਇਤਿਹਾਸ ਉਥੇ ਆਂਦਾ ਮਤਲਬ ਇਹ ਨਿਆ گاؤں ਜਿਹੜਾ ਹੈਗਾ ਕੋਈ ਅਜਦਾ ਨਹੀਂ ਹੈ ਇਹ 나ਡਾ ਆਜਦਾ ਨਹੀਂ ਹੈ ਕਰੋੜਾ ਆਜਦਾ ਨਹੀਂ ਹੈ ਤੇ ਫਿਰ ਤੁਸੀਂ ਇਹਨਾਂ ਦੇ ਉੱਪਰ ਤਲਵਾਰ ਕਿਉਂ ਲਟਕਾ ਰਹੇ ਹੋ ਇਹਦੇ ਉੱਪਰ ਜਿਹੜਾ ਹੈ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਵੀ ਉਹ ਜਿਹੜਾ ਹੈਗਾ ਇਸ ਤੇ ਜ਼ਰੂਰ ਵਿਚਾਰ ਕਰੇ ਚੰਡੀਗੜ੍ਹ ਦੇ ਆਸ-ਪਾਸ ਜਿਹੜੇ ਨਿਆ گاؤں 나ਡਾ ਕਰੋੜਾ ਚ ਕੌਣ ਲੋਕਾਂ ਨੇ ਮਕਾਨ ਲਿਆ ਚੰਡੀਗੜ੍ਹ ਦੀ ਤਰੱਕੀ 'ਚ ਯੋਗਦਾਨ ਪਾਣ ਵਾਲੇ ਲੋਕ ਜਿਹੜੇ ਜਿਹਨੂੰ ਤੁਸੀਂ ਕਹਿੰਦੇ ਹੋ ਲੋਅਰ ਮਿਡਲ ਕਲਾਸ ਜਾਂ ਪੋਰ ਕੈਟਾਗਰੀ ਚਾਂਦੇ ਸੀ ਜਿਹੜੇ ਚੰਡੀਗੜ੍ਹ ਦੇ ਅੰਦਰ ਫਲੈਟ ਮਕਾਨ ਪਲਾਟ ਅਫੋਰਡ ਨਹੀਂ ਕਰ ਸਕਦੇ ਸੀ ਉਹਨਾਂ ਨੇ ਨਿਆ گاؤں ਦੇ ਅੰਦਰ ਐਜ਼ ਅਰਲੀ ਐਜ਼ ਇ 1980 ची, 1980 ਚ ਉਹਨਾਂ ਨੇ ਇੱਥੇ ਮਕਾਨ ਲੈਣੇ ਸ਼ੁਰੂ ਕਰਦੇ ਜਦ ਪਲਾਟ ਲੈਣੇ ਸ਼ੁਰੂ ਕਰਦੇ ਸੋਲੀ ਸੋਲੀ ਕਿਸਾਨਾਂ ਤੋਂ ਹੀ ਲੈਂਦੇ ਸੀ ਕਿਉਂਕਿ ਤਦ ਤੱਕ ਕੋਈ ਪਲੋਟਿੰਗ ਦੀ ਕੋਈ ਸਕੀਮ ਸੀ ਕਿ ਨਹੀਂ ਉਸ ਤੋਂ ਬਾਅਦ ਫਿਰ ਉਹ ਸੋਲੀ ਸੋਲੀ ਕਰੋੜਾ ਕਾਉਂਸਲ ਨਾਟਾ ਇਸ ਪਾਸੇ ਪਿੰਡਾਂ ਚ ਵੀ ਆ ਗਏ ਔਰ ਜਦ ਸਰਕਾਰ ਨੂੰ ਲੱਗਿਆ ਵੀ ਇੱਥੇ ਇੱਕ ਅਰਬਨ ਜੰਗਲ ਬੰਦਾ ਜਾ ਰਿਹਾ ਹੈ ਇਹ ਰੈਗੂਲੇਸ਼ਨ ਹੋਣੀ ਚਾਹੀਦੀ ਹੈ ਤਾਂ 2006 ਚ ਇੱਥੇ ਨਗਰ ਪੰਚਾਇਤ ਬਣਾਤੀ ਗਈ ਕਿਉਂਕਿ ਪੰਚਾਇਤ ਤੋਂ ਬਾਅਦ ਮਿਊਨਿਸਪੈਲਿਟੀ ਦੀ ਜਿਹੜੀ ਪਹਿਲੀ ਕੈਟਾਗਰੀ ਨਗਰ ਪੰਚਾਇਤ ਦਾਨੀ ਹੈ ਔਰ 2016 ਚ ਨੂੰ ਅਪਗ੍ਰੇਡ ਕਰਕੇ ਮਿਊਨਿਸਪਲ ਕੌਂਸਲ ਬਣਾਤਾ ਗਿਆ ਇਹਦਾ ਮਾਸਟਰ ਪਲਾਨ ਬਣਿਆ ਇਹਦਾ ਜ਼ੋਨਲ ਪਲਾਨ ਬਣਿਆ ਇਹਦੇ ਬਿਲਡਿੰਗ ਗਾਈਡਲਾਈਨ ਬਣੇ ਜਿਹੜੇ ਮੇਰੇ ਪੱਤਰਕਾਰ ਵੀਰ ਜਾਨੂ ਨੇ ਇਸ ਸਿਸਟਮ ਤੋਂ ਵੀ ਇਸ ਇਲਾਕੇ ਦਾ ਡਵੈਲਪਮੈਂਟ ਹੁੰਦੀ ਮਾਸਟਰ ਪਲਾਨ ਬਣਦਾ ਅਰਬਨ ਏਰੀਆ ਦਾ ਮਾਸਟਰ ਪਲਾਨ ਤੋਂ ਬਾਅਦ ਜ਼ੋਨਲ ਪਲਾਨ ਬਣਦਾ ਹੈ ਔਰ ਜ਼ੋਨਰ ਪਲਾਨ ਤੋਂ ਬਾਅਦ ਬਿਲਡਿੰਗ ਪਾਇਲਾਸ ਬਣਦੇ ਨੇ ਸੋ ਨਿਆਗੋਾ ਮਨਿਸਪੈਲਟੀ ਜਿਸ ਦੇ ਕਾਂਸਲ ਨਾਡਾ ਕਰੋਰਾ ਵਿੱਚ ਆਉਂਦੇ ਨੇ ਪਿੰਡ ਇਹ ਨਿਆਗੋਾ ਮਨਿਸਪੈਲਟੀ ਦਾ 파ਰਟ ਨੇ ਉਥੇ ਇਹ ਸਭ ਚੀਜ਼ਾਂ ਬਣੀਆਂ ਹੁਣ ਜੋ ਸਰਕਾਰ ਨੇ ਪਹਿਲੇ ਆਪਣੇ ਆਪ ਕੰਮ ਕੀਤਾ ਉਹਨੂੰ ਢਾਣਨ ਲਈ ਸਰਕਾਰ ਕਿਉਂ ਢਾਣ ਲੱਭ ਕੇ ਕੋਈ ਇੱਕ ਅਫਸਰ ਦੇ ਮਨਚ ਸੜਕ ਆਈ ਚੱਕੇ ਕੋਈ ਗਲਤੀ ਰਿਪੋਰਟ ਬਣਾਈ ਔਰ ਇਹ ਬਿਲਕੁਲ ਬਿਲਕੁਲ ਗਲਤ ਹੈ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਔਰ ਹੱਥ ਜੋੜ ਕੇ ਬੇਨਤੀ ਹੈ ਬੀਂ ਕਿਰਪਾ ਕਰਕੇ ਉਹਨਾਂ ਗਰੀਬ ਲੋਕਾਂ ਦਾ ਧਿਆਨ ਕਰੋ ਜਿਨ੍ਹਾਂ ਨੇ 2-2 ਮਰਲੇ 3-3 ਮਰਲੇ ਦੇ ਪਲਾਟ 'ਚ ਆਪਣੇ ਮਕਾਨ ਬਣਾਏ ਹਨ। ਉਹਨਾਂ ਲੋਕਾਂ ਦਾ ਧਿਆਨ ਕਰੋ ਜਿਨ੍ਹਾਂ ਨੇ ਆਪਣੀ ਉਮਰ ਭਰ ਦੀ ਕਮਾਈ ਜਿਹੜੀ ਹੈ ਉਮਰ ਭਰ ਦੀ ਪਾਈ ਪਾਈ ਜੋੜ ਕੇ ਸਾਈਕਲਾਂ ਤੇ ਚੱਲ ਕੇ ਜਿਹੜੀ ਹੈ ਉੱਥੇ ਉਹਨਾਂ ਨੇ ਜ਼ਮੀਨਾਂ ਲਈਆਂ। ਉਤਰਾਖੰਡ ਦੇ ਲੋਕ ਸਭ ਤੋਂ ਜ਼ਿਆਦਾ ਨੇ। ਉਤਰਾਖੰਡ ਦੇ ਲੋਕ ਸਰਕਾਰੀ ਨੌਕਰੀ ਵੀ ਕਰਦੇ ਸੀਗੇ ਔਰ ਕੈਟਰਿੰਗ ਦਾ ਕੰਮ ਵੀ ਕਰਦੇ ਸੀ। ਅੱਜ ਚੰਡੀਗੜ੍ਹ 'ਚ ਉਤਰਾਖੰਡ ਦੇ ਲੋਕਾਂ ਦਾ ਕੈਟਰਿੰਗ 'ਚ ਬਹੁਤ ਵੱਡਾ ਦਰਦਬਾਹ ਹੋ ਗਿਆ ਹੈ। ਪਰਾ ਤਾਂ 20 25 30 ਸਾਲ 40 ਸਾਲ ਪਿੱਛੇ ਚੱਲ ਜੀ ਤਾਂ ਵਿਚਾਰੇ ਸਾਈਕਲਾਂ ਤੇ ਕੰਮ ਕਰਦੇ ਸੀ ਉਹਨਾਂ ਲੋਕਾਂ ਨੇ ਵੀ ਪਾਈ ਪਾਈ ਜੋੜ ਕੇ ਉੱਥੇ ਜਿਹੜਾ ਖੜਾ ਕੀਤਾ ਉਤਰਾ ਘਾੜ ਦੇ ਲੋਕ ਨੇ ਹਿਮਾਚਲ ਦੇ ਲੋਕ ਨੇ ਸਾਡੇ ਯੂਪ ਬਿਹਾਰ ਤੋਂ ਨੇ ਪੰਜਾਬ ਦੇ ਤਾਂ ਆਪਣੇ ਵਸਨੀਕ ਹੈ ਹੀ ਹੁਣ ਇਹਨਾਂ ਸਾਰਿਆਂ ਦੀ ਜਿਹੜੀ ਉਮਰ ਪਰ ਦੀ ਕਮਾਈ ਉਹ ਮਿੱਟੀ ਹੋ ਜਾਏਗੀ ਇਹਨਾਂ ਦੇ ਜਿਹੜੇ ਘਰ ਦੇ ਆਸ਼ੀਆ ਨੇ ਟੁੱਟ ਜਾਣਗੇ ਜਿਨ੍ਹਾਂ ਦੇ ਬੱਚਿਆਂ ਦੇ ਰਿਸ਼ਤੇ ਹੋ ਰਹੇ ਰਿਸ਼ਤੇ ਰੁਕ ਜਾਣਗੇ ਜਿਨ੍ਹਾਂ ਨੇ ਬਹੂ ਲੈ ਕੇ ਆਣੀਆਂ ਬਹੂ ਆਏਗੀ ਨਹੀਂ ਜਿਨ੍ਹਾਂ ਨੇ ਆਪਣਾ ਜਿਹੜੀ ਕੁੜੀ ਕਿਤੇ ਹੋਰ ਵਿਆਣੀ ਹੈ ਉਹਨਾਂ ਦੇ ਰਿਸ਼ਤਿਆਂ ਤੇ ਵੀ ਆਚ ਆ ਜਾਏਗੀ वैसे भी जब काम ਨਾ ਰਹਿੰਦਾ ਹੋਏ ਬੰਦੇ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਨਾਲ ਸਟ੍ਰੈਸ ਆ ਜਾਂਦਾ ਸੋ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਚੋਣਾਂ ਦੇ ਰਿਜ਼ਲਟ ਆਨ ਤੋਂ ਬਾਅਦ ਆਪ ਜੀ ਦੀ ਜਿਹੜੀ ਕੈਬਨਟ ਮੀਟਿੰਗ ਹੈ ਉਸ ਕੈਬਨਟ ਮੀਟਿੰਗ ਚ ਜਿਹੜਾ ਵਾਈਲਡ ਲਾਈਫ ਡਿਪਾਰਟਮੈਂਟ ਨੇ ਤੁਹਾਨੂੰ ਫੋਰੈਸਟ ਡਿਪਾਰਟਮੈਂਟ ਨੇ ਇੱਕ ਪ੍ਰੋਪੋਜ਼ਲ ਭੇਜਿਆ ਹੈ ਕਿ ਇਕੋ ਸੈਂਸਿਟਿਵ ਜ਼ੋਨ ਸੁਖਨਾ ਦਾ ਇਕੋ ਸੈਂਸਿਟਿਵ ਜ਼ੋਨ ਉਹਦੀ 100 ਮੀਟਰ ਦਾਇਰਾ ਵਧਾ ਕੇ 3 ਕਿਲੋਮੀਟਰ ਕੀਤਾ ਜਾਏ ਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਨਾਡਾ ਕਰੋੜਾਂ ਦੇ ਲੋਕਾਂ ਦੀ ਜਿਹੜੀ ਹੈ ਮੁਸੀਬਤਾਂ ਨੂੰ ਧਿਆਨ ਰੱਖਦੇ ਹੋਏ ਉਹਨਾਂ ਦੇ ਪਾਈਪਾਈ ਜੁੜ ਕੇ ਬਣਾਏ ਗਏ ਘਰਾਂ ਨੂੰ ਧਿਆਨ ਰੱਖਦੇ ਹੋਏ ਔਰ ਉਹ ਸੁਖਨਾ ਵਾਈਲਡ ਲਾਈਫ ਹੀ ਹੋਣ ਤੋਂ ਪਹਿਲੇ ਉਹ ਪਿੰਡ ਸੀਗੇ ਧਿਆਨ ਰੱਖਦੇ ਹੋਏ ਇਹਨੂੰ ਰਿਜੈਕਟ ਕੀਤਾ ਜਾਏ ਤੇ 100 ਮੀਟਰ ਵਾਲੀ ਜਿਹੜੀ 10 ਸਾਲ ਤੋਂ ਪੰਜਾਬ ਸਰਕਾਰ ਦਾ ਸਟੈਂਡ ਸੀਗਾ ਉਸੇ ਸਟੈਂਡ ਤੇ ਕਾਇਮ ਰਿਹਾ ਜਾਵੇ ਬਰੇਨ ਨੇ ਕਹਿਣੇ ਸੀ ਕੋਈ ਪ੍ਰਸ਼ਨ ਮਿਜਾਵੇ ਇਸਾ ਕਿ ਸੁਪਰੀਮ ਕੋਰਟ ਦੇ ਅੰਦਰ ਵੱਖ-ਵੱਖ ਚੀਜ਼ਾਂ ਦੇ ਉੱਪਰ ਵੱਖ-ਵੱਖ ਸਮੇਂ ਤੇ ਕੇਸ ਚੱਲ ਰਿਹਾ ਹੈ ਪਰ ਸੁਪਰੀਮ ਕੋਰਟ ਨੇ ਇੱਕ ਐਸੀ ਵਿਆਪੀ ਜੜੀਆਂ ਸੂਬਿਆਂ ਨੇ ਆਪਣੀ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜੀ ਹੋਈ ਹੈ ਕੇਂਦਰ ਸਰਕਾਰ ਉਹਨੂੰ ਪ੍ਰਵਾਨ ਕਰੇ ਪਹਿਲੇ ਇੱਕ ਵਾਰ ਸੁਪਰੀਮ ਕੋਰਟ ਨੇ ਕਹਿਤਾ ਸੀਗਾ ਜੀ ਇਹ 10 ਕਿਲੋਮੀਟਰ ਹੀ ਹੋਣਾ ਚਾਹੀਦਾ ਫਿਰ ਕਰਦੇ ਕਰਦੇ ਸੁਪਰੀਮ ਕੋਰਟ ਨੂੰ ਕਈ ਸਟੇਟਾਂ ਨੇ ਅਪੀਲ ਪਾਈ ਉਸ ਤੋਂ ਫਿਰ ਜ਼ੀਰੋ ਵਾਲੀ ਵੀ ਉੱਥੇ ਹੀ ਆਈ ਨਾ ਵੀ ਜ਼ੀਰੋ ਤੇ ਉੱਪਰ ਇੱਥੇ ਮਹਾਰਾਸ਼ਟਰ ਮੁੰਬਈ ਕੋਲ ਹੈਗੀਆਂ ਵਾਈਲਡਲਾਈਫ ਸੈਂਚਰੀ ਜਿੱਥੇ ਵਾਈਲਡਲਾਈਫ ਸੈਂਚਰੀ ਇੱਥੇ ਖਤਮ ਹੋਈ ਨਾਲ ਹੀ ਸ਼ਹਿ ਠੀਕ ਹੈ ਉਹ ਸ਼ਰਤ ਤੋੜ ਨਹੀਂ ਸਕਦੇ ਸੀ ਉਹਨਾਂ ਨੇ ਫਿਰ ਅਲਾਉ ਕੀਤੀ ਉਸੇ ਤਹਤ ਪੰਜਾਬ ਨੂੰ ਵੀ ਅਲਾਉਡ ਹੈ ਪੰਜਾਬ ਪਰ ਪ੍ਰੋਬਲਮ ਇਹ ਹੈ ਕਿ ਵੀ ਆਪਣਾ ਗੱਲ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਕੋਲ ਇਹਨਾਂ ਨੇ ਰੱਖਣੀ ਹੈ ਉਹ ਰੱਖਣ ਚਿਕ ਨੋਟੀਫਿਕੇਸ਼ਨ ਚੀਜ਼ ਹੈ ਹੁਣ ਉਹ ਜਿਹੜਾ ਹੈਗਾ ਨਾ ਸਾਡੇ ਇੱਕ ਅਫਸਰ ਸਾਹਿਬ ਨੇ ਪਤਾ ਨਹੀਂ ਕਦੀ ਨੀਂ ਚੋ ਜਾਗਦੇ ਨੇ ਇੱਕ ਸਿਆਪਾ ਪਾ ਜਾਂਦੇ ਨੇ ਪਹਿਲੇ ਵੀ ਕਈ ਮਹਿਕਮੇ ਚੱਲੂਗਾ ਗੱਲ ਸਿਆਪਾ ਪਾ ਕੇ ਧਰਨੇ ਪਰ ਦਸ਼ਾ ਹੁੰਦੇ ਰੇ ਇੱਥੇ ਵੀ ਇੱਕ ਜਿਹੜਾ ਆ ਕੇ ਪਹਿਲੇ ਤਾਂ ਚੱਲ ਉਹਨਾਂ ਦੀ ਤਨਖਾਵਾਂ ਦੇ ਪੈਂਦਾ ਸੀਗਾ ਟਰਾਂਸਫਰ ਦੇ ਪੈਂਦੇ ਇੱਥੇ ਤਾਂ ਲੋਕਾਂ ਦਾ ਮਕਾਨਾ ਹੀ ਤੇ ਗਿਰ ਗਿਆ ਆ ਕੇ ਅਫਸਰ ਠੀਕ ਹੈ ਨਾ ਅਫਸਰ ਦਾ ਨਾਮ ਹੀ ਲੈਣਾ ਮੈਂ ਇੱਥੇ ਗਿਰ ਗਿਆ ਉਹਨਾਂ ਤੋਂ ਚਲਾ ਵੀ ਗਿਆ ਸਮੈਕ ਮੇ ਤੋਂ ਉਹਦੀ ਪ੍ਰਪੋਜ਼ਲ ਚਲੀ ਜਾਂਦੀ ਹੈ ਹੈ ਡਰਨ ਦੀ ਗੱਲ ਨਹੀਂ ਕਾਹਨੂੰ ਨਾਮ ਲੈਣਾ ਕਾਹਨੂੰ ਮਸ਼ਹੂਰ ਕਰਨਾ ਇਹ ਮ तो पता है सारे ठीक है देखो देहरा देहरादून का एक इंस्टीट्यूट है और उस इंस्टीट्यूट की जड़ी रिपोर्ट है वह रिपोर्ट जड़ी है जिन्हों भारत सरकार मान्यता देंदी है और जिस रिपोर्ट जड़ा है कि कहें जिन्हों सुप्रीम कोर्ट मान्यता देंद् है वह कहें वाइल्ड इंस्टीट्यूट ऑफ इंडिया देहरादून ਵਾਈਲਡਲਾਈਫ ਇੰਸਟੀਚਟ ਆਫ ਦੇਰਾ ਗੁੰਦੀ ਜਿਹੜੀ ਰਿਪੋਰਟ ਹੈ ਉਹਦੇ ਆਧਾਰ ਤੇ 100 ਮੀਟਰ ਹੀ ਦਾਇਰਾ ਹੋਣਾ ਚਾਹੀਦਾ ਹੈ ਵੈਸੇ ਵੀ ਇਹ ਵਾਈਲਡਲਾਈਫ ਸੈਂਚੂਰੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ ਕੈਟਾਗਰੀ A B C D E ਇਹ ਕੈਟਾਗਰੀ D ਹੈ ਕੈਟਾਗਰੀ D ਹੁੰਦੀ ਜਿਹੜੀ ਮਾਨਵ ਨਿਰਮਿਤ ਹੈ ਜਾਂ ਸ਼ਹਿਰ ਬਸਨ ਕਰਕੇ ਬਣ ਜਾਂਦੀ ਹੈ ਇਹ ਉਹ ਵਾਲੀ ਹੈ ਤੇ ਇਸ ਚ ਦਾਇਰਾ ਵੱਡਾ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ ਮੈਨੂੰ ਲੱਗਦਾ ਹੈ ਕਿ ਵੀ ਇਸ ਤੇ ਕਿਤੇ ਵੀ ਲੋਕਾਂ ਨੇ ਸੁਣਵਾਈ ਨਹੀਂ ਹੋਈ ਡਾਇਰੈਕਟੇ ਫੈਸਲਾ ਹੋ ਕੇ ਪੰਜਾਬ ਸਰਕਾਰ ਕੋਲ ਪ੍ਰਪੋਜ਼ ਚਲਾ ਗਿਆ ਫੈਸਲਾ ਤਾਂ ਨਹੀਂ ਕਰਨਾ ਚਾਹੀਦਾ ਪ੍ਰਪੋਜ਼ਲ ਕਰਨੀ ਚਾਹੀਦੀ ਹੈ ਪ੍ਰਪੋਜ਼ਲ ਚੱਲੀ ਗਈ ਹੈ ਕੈਬਨਟ ਦੇ ਅਪਰੂਵਲ ਵਾਸਤੇ ਗਈ ਹੈ ਠੀਕ ਹੈ ਤੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਪਰਵਾਹ ਨਾ ਕਰੇ ਕਿਉਂਕਿ ਇਹ ਸਾਰੇ ਨਿਆ ਗੌਂਦ ਲੋਕ ਬੈਠੇ ਨੇ ਇਹਨਾਂ ਦੀ ਵੀ ਚਿੰਤਾ ਕਰੇ ਲਗਭਗ 1.5 ਕਲਾਸਿਕ ਵੀ ਪੜਦਨੇ ਨੇ ਜੀ ਸਾਹਿਬ ਇਹ ਕਿੰਨਾ ਪੰਜਾਬ ਤੇ ਹਰਿਆਣਾ ਹੈ ਕਹਿੰਦਾ ਕਿ ਇਹਦਾ ਉਹ ਵੀ ਜਦੋਂ ਕੈਪਟਨ ਮਰਤੰਗ ਸਿੰਘ ਮੁੱਖ ਮੰਤਰੀ ਜੀ ਇਹ ਪਰ ਇਹ ਇਹ ਕਿਹੜੇ ਪ੍ਰੋਜੈਕਟ ਦੇ ਨਾਲ ਜਿਹਨੇ ਇੱਕ ਅਸਮਾਨੀ ਗਲਤੀ ਕੀਤੀਆ ਕੱਟੇ ਮਤਲਬ ਇਹ ਜਿਹੜੇ ਮਕਾਨਾ ਉਤਾਈ ਵਾਲੇ ਸੀ ਇਹ ਉਹ ਫਿਰ ਇਕੱਲੇ ਬਿੱਤੀ ਜਿਗੇ ਤੇ ਐਮਐਲਏ ਸਾਥੇ ਦਾ ਮਰਦਤੀ ਸੀਗੇ ਨਾ ਕਿ ਕਿ ਅਡਵਾਈਸ ਕਮੇਟੀ ਹੋਣੀ ਸੀ ਉਹਨੂੰ ਕੈਪਟਨ ਮਰਤੰਗ ਸਿੰਘ ਜੀ ਉਹ ਕਿਹਾ ਕਿ ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਹਾਂ ਸ਼ੁਕਰ ਹੈ ਚੁ। ਪੈਸਾ ਕੋਨਾ ਮੈਂ ਤੁਹਾਨੂੰ ਕਹਿ ਰਿਹਾ ਇਸ ਤਰ੍ਹਾਂ ਬਹੁਤ ਸਾਰੇ ਕੇਸ ਚੱਲੇ ਨੇ। ਮੇਰੇ ਕੋਲ ਨਾ ਇਹ ਲਿਸਟ ਪਈ ਹੈ ਕੇਸਾਂ ਦੀ ਕਿੱਥੇ ਗਈ ਇਹ ਦੇਖੋ ਡੇਟ ਵਾਈਜ਼ ਇਹ ਪਈ ਹੈ ਪਰ ਉਸ ਤੋਂ ਜ਼ਿਆਦਾ ਇੱਕ ਜਦ ਫਾਈਨਲ ਇਹ ਮਾਮਲਾ ਮੂਵ ਹੋਣਾ ਸ਼ੁਰੂ ਹੋਇਆ ਜਦ ਸੁਪਰੀਮ ਕੋਰਟ ਨੇ ਕਿਹਾ ਤਾਂ ਕਿ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਜਿਹੜੀ ਜਿਹੜੀ ਸਟੇਟ ਦੀ ਪ੍ਰੋਪੋਜ਼ਲ ਆਈ ਇਹਨੂੰ ਓਕੇ ਕਰੇ ਉਸ ਇਨਾਂ ਨੇ 100 ਮੀਟਰ ਦੀ ਪ੍ਰੋਪੋਜ਼ਲ ਇਨ ਦੀ ਗਈ ਸੀ ਉਹਦਾ ਫਾਲੋਅ ਅਪ ਕਰਨਾ ਸੀ ਇਹ ਪਤਾ ਨਹੀਂ ਇਹਨਾਂ 3 ਕਿਲੋਮੀਟਰ ਲੈ ਕਿੱਥੋਂ ਪਾ ਲਿਆ ਸੋ ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਆਪਣੇ 10 ਸਾਲ ਵਾਲੇ ਪੁਰਾਣੇ ਸਟੈਂਡ ਜਿਹੜੇ ਤੁਹਾਡੇ ਤੋਂ ਪਹਿਲੇ ਕੈਪਟਨ ਰਮਿੰਦਰ ਸਾਹਿਬ ਨੇ ਬਾਦਲ ਸਾਹਿਬ ਨੇ ਜਾਂ ਹੋਰ ਲੋਕਾਂ ਨੇ ਜਿਹੜਾ ਸਟੈਂਡ ਲਿਆ ਸੀ ਈਵਨ ਇਸ ਸਰਕਾਰ ਨੇ ਵੀ ਇਹ ਜਿਹੜੀ ਸਰਕਾਰ ਹੁਣ ਚੱਲਦੀ ਆਵਾਦੀ ਪਾਰਟੀ ਇਹ ਵੀ ਕਹਿੰਦੀ ਰਹੀ ਕਿ 100 ਮੀਟਰ ਹੀ ਹੋਣਾ ਚਾਹੀਦਾ ਹੈ ਤੇ ਉਹਨੂੰ ਮੰਨ ਜੋ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਜਿਹੜੇ ਹਨ या बाकी सारे वजीरू प्रवान कर कि सौ मीटर ही रहनी चाहिए है और जो तीन किलोमीटर वाला है प्रपोजल उन्होंने रिजैक्ट कर बहुत बहुत धन्यवाद थैंक यू हाँ जी जाए जाए तो अगर ये हूँ परसों कैबिनेट मीटिंग या तीन चार दिन में जो भी कैबिनेट मीटिंग होंगी है जो उसको करते हैं फिर तो लोगों के घर बचाने लड़ाई लड़ा ऑलरेडी रिप्रेजेंट लगवा लोगों ये चलेगी हम पता हो जाएगा कितने सबू कितों पता लगेगा लोग तो मैं लगता है।, है कि लोगल एम एल ए भी मिले हैं लोगल एम पी भी मिले ने होर मंत्रियों भी मिले लोग जाके ठीक है यही एक एप्लीकेशन है सारे दिखी होनी एप्लीकेशन सारे तो एप्लीकेशन तो कही होनी नहीं, नहीं देनी चाहिए ਫੈਸਲਾ ਨਹੀਂ ਹੈ ਇਸ ਤਰ੍ਹਾਂ ਕੀ ਵੀ ਗਵਰਨਰ ਸਾਹਿਬ ਦਾ ਕੋਰਟ ਦਾ ਉਹ ਇੱਕ ਅਖਬਾਰ ਦੀ ਖਬਰ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ ਜਿਸ 'ਚ ਉਹਨਾਂ ਨੇ ਕਿਹਾ ਕਿ ਜਿਹੜੀ ਹਰਿਆਣਾ ਸਰਕਾਰ ਨੇ ਜ਼ਮੀਨ ਦਿੱਤੀ ਹੈ ਉਹ ਜ਼ਮੀਨ ਜਿਹੜੀ ਹੈਗੀ ਹੈ ਉਹ ਮਤਲਬ ਨਾ ਤਾਂ ਵਸਨ ਯੋਗ ਹੈ ਨਾ ਵਾਹੀ ਯੋਗ ਹੈ ਉੱਥੇ ਤਾਂ ਚੋੜ ਨਾਲਾ ਲੱਗਦਾ 25 30% ਉਸ 'ਚ ਕਵਰ ਹੋ ਜਾਂਦੀ ਹੈ ਫਿਰ ਉਹ ਜ਼ਮੀਨ ਥੱਲੇ ਹੈ بارش ਦਾ ਪਾਣੀ ਇਕੱਠਾ ਹੋ ਜਾਂਦਾ ਹੈ ਦੇਖੋ वैसे ता असि दे गेन्सਟ हां पर कोई दिमाग ਕੋ ਇਲਾਵੇ ਵੀ ਜਿਹੜੀ ਜ਼ਮੀਨ 1000 ਕਰੋੜ ਦੀ ਹੈ ਉਹਦੇ ਪਿੱਛੇ ਜਿਹੜੀ 10 ਕਰੋੜ ਦੀ ਜ਼ਮੀਨ ਥੋੜੀ ਲੋਗ ਹੈ ਉਹਦੇ ਵਿੱਚ 1000 ਕਰੋੜ ਦੀ ਜ਼ਮੀਨ ਲੋਗ ਨਾ ਲੈਣੀ ਵੀ ਹੋएगी ਤਾਂ ਪਰ ਐਨੀਵੇਜ਼ ਅਸੀਂ ਐਜ਼ ਅ ਪੰਜਾਬ ਬੀਜੇਪੀ ਇਹਨੂੰ ਸਟਰੋਂਗਲੀ ਅਪੋਜ਼ ਕਰਦੇ ਆਂ ਔਰ ਸਾਡੀ ਕੋਸ਼ਿਸ਼ ਹੈ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਨਾ ਹੋਵੇ ਇਸ ਤਰ੍ਹਾਂ ਕਿ ਵੀ ਜਦ ਕੋਈ ਤਏ ਮਾਪਦੰਡ ਜੜੇ ਆ ਸਾਡੇ ਜਿਹੜੇ ਜਦ ਚੰਡੀਗੜ੍ਹ ਹੋਂਚ ਆਇਆ ਜਦ ਉਸ ਤੋਂ ਬਾਅਦ ਪੰਜਾਬ ਔਰ ਹਰਿਆਣਾ ਹੋਂਚ ਆਇਆ ਚੰਡੀਗੜ੍ਹ ਹੋਂਚ ਆਇਆ ਉਸ ਤੋਂ ਜਿਹੜੇ ਪੰਜਾਬ ਰੀਆਰਗਨਾਈਜੇਸ਼ਨ ਐਕਟ ਦੇ ਜਿਹੜੇ ਉਹ ਹੈ ਪ੍ਰੋਵੀਜ਼ਨਸ ਉਸ ਤੋਂ ਆਏ ਸਾਡੇ ਆਫੀਸਰਸ ਦੀ ਰੇਸ਼ਿਓ ਦੇ ਉੱਪਰ ਵੀ ਇਸ਼ੂ ਹੈ ਠੀਕ ਹੈ ਤੇ ਇਹ ਸਾਰੇ ਇਸ਼ੂਸ ਨੇ ਜੇ ਕੋਈ ਤਾਂ ਹਰਪੰਜਾਬ ਨੂੰ ਚੰਡੀਗੜ੍ਹ ਨਹੀਂ ਨਹੀਂ ਤੇ ਫਿਰ ਸੰਸਦ ਹੀ ਨਹੀਂ ਪਾਈ ਸਾਹਿਬ ਸਾਨੂੰ ਮਿਲਣਾ ਚਾਹਦਾ ਹੈ ਇਹ ਤਾਂ ਹੈ ਨਾ ਟੈਂਪਰੇਰੀ ਰਾਜਧਾਨੀ ਹੈ ਟੈਂਪਰੇਰੀ ਰਾਜਧਾਨੀ ਹੈ ਨਾ ਇਹ ਟੈਂਪਰੇਰੀ ਹੈ ਨਾ ਰਾਜਧਾਨੀ ਆ ਟੈਂਪਰੇਰੀ ਹੈ ਨਾ ਤੇ ਸਾਨੂੰ ਮਿਲਣਾ ਚਾਹਦਾ ਹੈ ਪੰਜਾਬ ਸਾਡਾ ਹੱਕ ਹਵਸ ਤੇ ਪਰ ਜੇ ਤੁਸੀਂ ਉਹ ਸੈਗਰੀਮੈਂਟ ਨੂੰ ਕਰੋ ਉਹਦੇ ਵਿੱਚ ਇਹ ਹੈ ਕਿ ਹਿੰਦੀ ਬੋਲਦੇ ਰਾਕੇ ਪਹਿਲਾਂ ਹਾਂ ਨਾ ਕਿਉਂਕਿ ਕੰਮ ਨਹੀਂ ਕਰੂ ਉਹ ਨਹੀਂ ਨਹੀਂ ਉਹ ਹਿੰਦੀ ਚਲੋ ਨਾ ਦੇਣਾ ਪਰ ਸਾਡਾ ਹੱਕ ਹੈ ਅਸੀਂ ਤਾਂ ਹੱਕ ਲਵਾਂਗੇ ਨਾ ਆਪਣਾ ਚੰਡੀਗੜ੍ਹ ਦਾ ਕਿ ਨਹੀਂ ਲਵਾਂ ਛੱਡ ਦਿਏ ਤੁਸੀਂ ਤਾਂ ਬਾਤ ਦਾ ਸਭ ਤੁਸੀਂ ਦੱਸੋ ਇਕੋ ਸੈਸਟਿਵ ਜ਼ੋਨ ਦੇ ਕਰਨ ਮਹਾਰਾਜ ਜੀ ਕਿੱਥੇ ਚਲੇ ਗਏ ਅੱਜ ਉਹ ਤਾਂ ਬਿਲਡਿੰਗ ਬਣਾ ਰਹੇ ਸੀ ਭਾਈ ਸਾਹਿਬ ਬਿਲਡਿੰਗ ਇਸ ਤਰ੍ਹਾਂ ਕਿ ਜਦ ਚੰਡੀਗੜ੍ਹ ਬਣਿਆ ਪੰਜਾਬ ਅਸੈਂਬਲੀ ਬਣੀ ਪੰਜਾਬ ਸੈਕਟਰੀਏਟ ਬਣਿਆ ਦੋਨੋਂ ਹਰਿਆਣਾ ਪੰਜਾਬ ਦਾ ਹਿੱਸਾ ਡਿਸਾਈਡਡ ਹੈ ਇਸ ਤੋਂ ਬਾਅਦ ਕੁਝ ਨਹੀਂ ਹੋ ਸਕਦਾ ਠੀਕ ਹੈ ਜੇ ਇਸ ਤੋਂ ਬਾਹਰ ਉਹ ਜਾ ਰਹੇ ਨੇ ਪੰਜਾਬ ਦੇ ਚੰਡੀਗੜ੍ਹ ਦੇ ਅੰਦਰ ਹਰਿਆਣਾ ਦੀ ਸੈਪਰੇਟ ਅਸੈਂਬਲੀ ਬਣਦਾ ਮਤਲਬ ਹੈ ਕਿ ਹਰਿਆਣਾ ਦਾ ਰਾਈਟ ਇਹਦੇ ਉੱਪਰ ਹੋਰ ਸਟਰੋਂਗ ਹੁੰਦਾ ਹੈ ਥੈਂਕ ਯੂ ਜੀ